ਹੈਲੋ ਜੀ, ਚੁੱਪ ਕਰ ਜਾ ਨੀ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੈਗਾ ਜੀ ਜੇਠਾ ਵੀਰਵਾਰ, ਤਾਂ ਜੋ ਜਿਹੜਾ ਸਾਲਾਨਾ ਯਾਨੀ ਪ੍ਰੋਗਰਾਮ ਹੁੰਦਾ ਪੀਰਾਂ ਦਾ, ਤੇ ਉਹ ਮਤਲਬ ਅੱਜ ਹੈਗਾ। ਤੁਹਾਨੂੰ ਸਾਰਾ ਵਲੋਗ ਦਿਖਾਵਾਂ, ਬਸ ਤੁਸੀਂ ਵਲੋਗ ਨਾਲ ਬਣੇ ਰਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮੇਰੀਆਂ ਭੈਣਾਂ, ਮੇਰੇ ਭਰਾ ਵੀ ਯੂਟਿਊਬ ਫੈਮਿਲੀ ਹੈ ਨਾ, ਤੇ ਬਹੁਤ ਸਾਥ ਦਿੰਦੇ ਆ, ਬਹੁਤ ਵਧੀਆ ਆ। ਤੇ ਦੇਖੋ ਜੀ, ਹੁਣ ਸਾਫ਼ ਸਫਾਈ ਕਰਨੀ ਇੱਥੇ, ਤੇ ਸਾਰਾ ਪ੍ਰੋਗਰਾਮ ਗੁਰਦੁਆਰਾ ਸਾਹਿਬ ਆ, ਤੇ ਤੁਹਾਨੂੰ ਉੱਥੇ ਲੈ ਕੇ ਜਾਂਦੇ ਗੁਰਦੁਆਰਾ ਸਾਹਿਬ, ਹੈ ਨਾ। ਬਾਹਰ ਹੀ ਆ ਜਗ੍ਹਾ ਸਾਹਮਣੇ। ਹਾਂ, ਤੂੰ ਆ ਜਾ ਮੇਰੇ ਨਾਲ, ਮੇਰੀ ਬਾਡੀਗਾਰਡ, ਆ ਜਾ। ਚੱਲਦੇ ਗੁਰਦੁਆਰਾ ਸਾਹਿਬ, ਆ ਜਾਂਦਾ ਸਾਡੇ ਰਸਤਾ ਗੁਰਦੁਆਰਾ ਸਾਹਿਬ ਦਾ। ਤੇ ਪਿੰਡ 'ਚ ਦੋ ਗੁਰਦੁਆਰਾ ਸਾਹਿਬ ਆ ਸਾਡੇ। ਮੈਨੂੰ ਪਤਾ ਲੱਗ ਗਿਆ ਵੀ ਆਉਣ ਲੱਗੀ ਆ। ਚੱਲ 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 ਮੇਰੀ ਬਾਡੀਗਾਰਡ, ਆ ਜਾ, ਆ ਜਾ ਸਵੀਟੀ, ਆ ਜਾ। ਆ ਬਾਬਾ ਹੰਦਾਲ ਗੁਰਦੁਆਰਾ ਸਾਹਿਬ ਦਾ ਰਸਤਾ, ਜਾਣੀ ਗਵਲਾ ਗੁਰਦੁਆਰਾ ਸਾਹਿਬ। ਤੁਸੀਂ ਮੇਰੇ ਪਿਛਲੇ ਵਲੋਗ ਦੇਖਦੇ ਹੋ ਤੇ ਦੋ ਵੀਡੀਓ, ਯਾਨੀ ਦੋ ਵਲੋਗ ਤਾਂ ਹੈਗੇ ਆ ਨਾ, 23 ਦਾ ਹੋ ਗਿਆ ਤੇ ਇੱਕ 24 ਦਾ ਹੋ ਗਿਆ, ਤਾਂ ਹੋ ਗਿਆ 25 ਦਾ ਪ੍ਰੋਗਰਾਮ। ਦੇਖੋ ਜੀ, ਬਾਬਾ ਹੰਦਾਲ ਜੀ ਦਾ ਗੁਰਦੁਆਰਾ ਸਾਹਿਬ। ਤੇ ਜਦੋਂ ਵੀਡੀਓ ਬਣਾਉਣੀ ਹੁੰਦੀ ਆ ਤੇ ਮੇਰੀਆਂ ਭੈਣਾਂ ਦੇ ਬਹੁਤ ਸੋਹਣੇ ਕਮੈਂਟ ਆਉਂਦੇ ਆ ਵੀ ਵੀਡੀਓ ਬਣਾਉਣੇ ਵਿੱਚ ਗੁਰਬਾਣੀ ਦੀ ਆਵਾਜ਼ ਆਉਂਦੀ ਆ। ਤੇ ਆ ਦੇਖੋ ਜੀ, ਬਾਬਾ ਹੰਦਾਲ ਜੀ ਦਾ ਗੁਰਦੁਆਰਾ। ਵਾਹਿਗੁਰੂ ਸੱਚੇ ਪਾਤਸ਼ਾਹ, ਸਤਿਨਾਮ। ਕਿੰਨਾ ਸੋਹਣਾ ਗੁਰਦੁਆਰਾ, ਵੱਡਾ। ਤੇ ਬਾਅਦ ਚੋਂ ਜਾਂਦੇ ਆ ਲੰਗਰ ਹਾਲ, ਪਹਿਲਾਂ ਟੇਕਦੇ ਆ ਮੱਥਾ। ਵਾਹਿਗੁਰੂ, ਵਾਹਿਗੁਰੂ, ਸੱਚੇ ਪਾਤਸ਼ਾਹ ਬਾਬਾ ਹੰਦਾਲ ਜੀ, ਸਭ ਤੇ ਮਿਹਰ ਕਰ, ਆਪਣਾ ਮਿਹਰ ਭਰਿਆ ਹੱਥ ਰੱਖ ਪਰਮਾਤਮਾ। ਦੇਖਦੇ ਜਿੰਨੇ ਵੀ ਸਾਡੇ ਵਲੋਗ ਦੇਖਦੇ ਆ ਤੇ ਉਹਨਾਂ ਤੇ ਮਿਹਰ ਭਰਿਆ ਹੱਥ ਰੱਖ, ਤੰਦਰੁਸਤੀਆਂ ਬਖਸ਼। ਵਾਹਿਗੁਰੂ।
ਵਾਹਿਗੁਰੂ ਸੱਚੇ ਪਾਤਸ਼ਾਹ, ਸਤਿਗੁਰ ਸੱਚੇ ਬਾਬਾ ਹੰਦਾਲ ਜੀ। ਆਹ ਦੇਖੋ ਜੀ, ਬਾਬਾ ਹੰਦਾਲ ਜੀ ਦਾ ਗੁਰਦੁਆਰਾ ਸਾਹਿਬ। ਵਾਹਿਗੁਰੂ ਬਾਬਾ ਹੰਦਾਲ ਜੀ, ਕਿਰਪਾ ਕਰੋ ਸਾਰਿਆਂ ਤੇ, ਹਰੇਕ ਦੀ ਆਸ ਮੁਰਾਦ ਪੂਰੀ ਕਰੋ ਸੱਚੇ ਪਾਤਸ਼ਾਹ, ਕਿਰਪਾ ਕਰੋ, ਬਖਸ਼ਣ ਹਾਰਿਆ ਬਖਸ਼ ਲੈ ਵਾਹਿਗੁਰੂ ਸੱਚੇ ਪਾਤਸ਼ਾਹ। ਦੇਖੋ ਜੀ। ਵਾਹਿਗੁਰੂ, ਵਾਹਿਗੁਰੂ ਸੱਚੇ ਪਾਤਸ਼ਾਹ। ਸਤਿਨਾਮ ਵਾਹਿਗੁਰੂ, ਵਾਹਿਗੁਰੂ। ਹੁਣ ਚੱਲਦੇ ਆ ਲੰਗਰ ਹਾਲ। ਬਾਬਾ ਹੰਦਾਲ ਜੀ ਦੀ ਫੋਟੋ, ਗੁਰੂ ਕੇ ਜੰਡਿਆਲੇ ਵਾਲੇ। ਥੋੜ੍ਹਾ ਹਨੇਰਾ ਆਉਂਦਾ ਵੀਡੀਓ 'ਚ। ਸਵੀਟੀ ਆ ਜਾ। ਸਤਿ ਸ਼੍ਰੀ ਅਕਾਲ ਭਾਜੀ। ਚੱਲ ਆ, ਆ ਚੱਲ, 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 ਉੱਧਰ ਚੱਲ। ਮੇਰੇ ਕੋਲ ਕੁਛ ਨਹੀਂ, ਪ੍ਰਸ਼ਾਦ ਨਹੀਂ ਲਿਆਂਦਾ ਮੈਂ। ਹੱਥ ਛੇੜਦੀ ਪਈ ਵੀ। ਹਾਂ, ਕਿੰਨੀ ਕਾਹਲੀ ਪਈ। ਪ੍ਰਸ਼ਾਦ ਹੈ ਨਹੀਂ ਮੇਰੇ ਤੋਂ, ਕਮਲੀਏ। ਆਓ ਲੰਗਰ ਹਾਲ ਚੱਲਦੇ ਆਂ ਆਪਾਂ, ਜਾ। ਆਹ ਦੇਖੋ ਜੀ ਭਾਂਡਿਆਂ ਦਾ ਹਾਲ, ਇੱਥੇ ਭਾਂਡੇ ਰੱਖੇ ਹੋਏ ਆ ਲੰਗਰ ਹਾਲ ਦੇ। ਤੇ ਆਹ ਹੈਗਾ ਲੰਗਰ ਹਾਲ। ਤੇ ਆਹ ਦੇਖੋ ਜੀ ਹਦਾਇਤਾਂ ਲਿਖੀਆਂ ਹੋਈਆਂ। ਤੇ ਜਿਹੜਾ ਵੀ ਮਤਲਬ ਪ੍ਰੋਗਰਾਮ ਕਰਾਊਗਾ ਭੈਣ ਭਰਾ ਹੈ ਨਾ, ਤੇ ਸਾਰਾ ਹੀ ਉਹ ਸਫਾਈ ਕਰਨਗੇ ਔਰ ਸਫਾਈ ਕਰਨੀ ਵੀ ਬਣਦੀ ਹੈ ਨਾ। ਵਾਹਿਗੁਰੂ, ਆਹ ਦੇਖੋ ਜੀ ਲੰਗਰ ਹਾਲ ਕਿੰਨਾ ਸੋਹਣਾ। ਸਵੀਟੀ ਬਾਹਰ ਰਹਿ ਤੂੰ, ਅੰਦਰ ਨਹੀਂ ਆਉਣਾ। ਆਹ ਦੇਖੋ ਪਿਆਜ਼ ਕੱਟ ਲਏ ਆ ਹਲਵਾਈ ਨੇ ਤੇ ਤਿਆਰੀਆਂ ਸ਼ੁਰੂ ਹੋ ਰਹੀਆਂ। ਰਾਤ ਮੈਂ ਵੀਡੀਓ ਬਣਾਈ ਨਹੀਂ, ਰਾਤ ਫਿਰ ਹਨੇਰਾ ਸੀਗਾ, ਹਨੇਰੇ 'ਚ ਤੁਹਾਨੂੰ ਪਤਾ ਵੀਡੀਓ ਵਧੀਆ ਨਹੀਂ ਬਣਦੀ ਹੈਗੀ। ਤੇ ਕਿੰਨਾ ਵਧੀਆ ਲੰਗਰ ਹਾਲ, ਪੱਥਰ ਲੱਗਾ ਆ, ਆਲੇ ਦੁਆਲੇ ਟਾਈਲਾਂ ਲੱਗੀਆਂ, ਸੋਹਣਾ ਵਾਹਿਗੁਰੂ ਨੇ ਆਪਣਾ ਘਰ ਬਣਾਇਆ। ਤੇ ਤੁਹਾਨੂੰ ਉਧਰ ਲੰਗਰ ਹਾਲ ਦਿਖਾਉਣੇ ਜਾ ਕੇ। ਹਲਵਾਈ ਸਾਹਿਬ ਲੱਗੇ ਆ। ਠੀਕ ਹੈ। ਵਾਹਿਗੁਰੂ ਜੀ। ਨਹੀਂ, ਉਹ ਨਾਂ ਕੀ ਉਹਦਾ, ਟਮਾਟਰ ਹੈ ਨਹੀਂ ਲਿਆਂਦੇ, ਸਮਾਨ ਸਾਰਾ ਲਿਆਂਦਾ ਹੀ ਕੱਲ੍ਹ ਸ਼ਾਮੀਂ ਕਿ ਨਹੀਂ?
ਨਹੀਂ, ਨਹੀਂ, ਟਮਾਟਰ ਤਾਂ ਉੱਥੇ ਹੀ ਕਹਿੰਦਾ ਮੈਂ।
ਘਰੇ ਹੀ ਆ? ਅੱਛਾ, ਅੱਛਾ। ਕੋਈ ਨਹੀਂ, ਮੈਂ ਭੇਜਦੀ ਨਿਆਣਿਆਂ ਨੂੰ। ਅੱਛਾ, ਆਹ ਸਮਾਨ ਬਾਕੀ ਇੱਧਰ ਹੈ ਨਾ, ਮਿਰਚਾਂ ਮੁਰਚਾਂ। ਪਹਿਲਾਂ ਆਪਾਂ ਨਿਆਜ਼ ਤਿਆਰ ਕਰਨੀ ਨਾ ਮੱਥਾ ਟੇਕਣ ਵਾਸਤੇ।
ਬਸ ਉਹ ਦੂਜੀ ਭੱਠੀ ਕੱਢ ਲੈਣੀ, ਕਿਉਂ ਇੱਟਾਂ ਇੱਥੇ ਰੋੜੇ ਆ।
ਅੱਛਾ, ਅੱਛਾ, ਅੱਛਾ।
ਛੋਟੇ ਪਤੀਲੇ 'ਚ ਬਣਨੀ, 2 ਕਿਲੋ ਬਣਨੀ ਨਾ।
ਹਾਂ, ਠੀਕ ਹੈ, ਠੀਕ ਹੈ। ਤੇ ਆਹ ਕੀ ਦਾਲ ਬਣਾਈ? ਉਹ ਦਾਲ ਦਾ ਫਿਰ ਚਣੇ?
ਆਹ ਇਹ ਚਣੇ ਆ ਤੇ ਵਿੱਚੇ ਉਹ ਆਲੂ।
ਅੱਛਾ, ਅੱਛਾ। ਉਬਾਲ ਕੇ ਆ ਸੋਹਣੇ ਵਧੀਆ ਬਣਦੇ ਨਾ। ਠੀਕ ਹੈ, ਠੀਕ ਹੈ। ਲੰਗਰ ਹਾਲ ਵਧੀਆ ਖੁੱਲ੍ਹਾ ਬਣ ਗਿਆ ਹੁਣ।
ਇਹ ਖੁੱਲ੍ਹਾ ਹੈ।
ਠੀਕ। ਦੇਖੋ ਜੀ ਲੰਗਰ ਹਾਲ, ਇੱਧਰ ਲੋਹ ਵਾਲੀ ਬੀਬੀਆਂ ਵੀ ਆਉਂਦੀਆਂ। ਹਜੇ ਕੱਟ ਵੱਢ ਕਰਨੀ ਹੋਣੀ ਹੈ ਨਾ ਹਜੇ।
ਹਾਂ, ਹੋ ਗਈ ਉਹਨਾਂ ਦੇ ਗੰਢੇ ਗੁੰਡੇ ਹੋ ਗਏ, ਸਾਰਾ ਕੁਝ ਹੋ ਗਿਆ।
ਪਿਆਜ਼ ਤਾਂ ਕੱਟ ਹੋ ਗਏ, ਦੇਖੇ ਉੱਧਰ ਮੈਂ।
ਪਿਆਜ਼ ਕੱਟ ਹੋ ਗਏ, ਸਾਰਾ ਕੁਝ ਕੱਟ ਹੋ ਗਿਆ।
ਠੀਕ ਹੈ, ਠੀਕ ਹੈ। ਨਿਆਣਾ ਚਾਹ ਚੂਹ ਪਿਲਾਈ ਆ, ਮੈਂ ਕਿਹਾ ਚੱਲ ਤੁਸੀਂ ਵੀ ਨਾਲ ਸੇਵਾ ਕਰਾਓ ਹੈ ਨਾ, ਸਾਲ ਬਾਅਦ ਦਿਨ ਆਉਂਦਾ ਆ ਤੇ ਵਧੀਆ ਆ, ਸੇਵਾ ਕਰਨੀ ਚਾਹੀਦੀ ਆ। ਮੈਂ ਭੇਜਦੀ ਇਹਨਾਂ ਨੂੰ, ਹੈਂ। ਹੋਰ ਕੀ ਕੀ ਹੈ ਨੀਗਾ?
ਇਹ ਟਮਾਟਰ ਚਾਹੀਦੇ ਆ।
ਅੱਛਾ, ਟਮਾਟਰ ਤੇ ਹੋਰ ਸਾਰਾ ਸਮਾਨ।
ਤੇ ਉਹ ਦੂਜੀ ਖੰਡ ਚਾਹੀਦੀ ਆ।
ਅੱਛਾ, ਅੱਛਾ।
ਜਿਹੜਾ ਨਿਆਜ਼ ਦਾ ਸਮਾਨ।
ਮੈਂ ਕਿਹਾ ਐਕਟਿਵਾ ਆਈ ਗਈ, ਕੁਛ ਲਿਆਏ ਹੋਣੇ।
ਤੇ ਲੂਣ ਦਾ ਪੈਕਟ ਹੋਣਾ।
ਉਹ ਮੈਂ ਕੋਈ ਨਹੀਂ ਕਹਿਣੀ ਜਾ ਕੇ ਸਮਾਨ ਰਹਿ ਗਿਆ ਨਾ। ਹਾਂ, ਦੇਖੋ ਜੀ ਲੋਹ ਤੇ ਵੱਡੀ ਲੋਹ ਤੇ ਬੀਬੀਆਂ ਵੀ ਆਉਂਦੀਆਂ ਪਈਆਂ ਆ ਤੇ ਤੁਹਾਨੂੰ ਬੀਬੀਆਂ ਦਰਸ਼ਨ ਕਰਾਉਣੇ ਲੋਹ ਵਾਲੀਆਂ ਦੇ ਨਾ, ਰੁਮਾਲੀ ਫੁਲਕਿਆਂ ਵਾਲਿਆਂ ਦੇ।
ਡਾਕਟਰ, ਮੈਂ ਕਿਹਾ ਇਹ ਟੈਨਸ਼ਨ ਲੈਣਾ ਆਪਣਾ, ਮੈਂ ਕਿਹਾ ਇਹ ਮੈਂ ਕੱਲਾ ਕੰਮ ਇੰਨਾ ਤਾਂ ਕਰ ਲਈਦਾ।
ਹਾਂ, ਸਹੀ ਗੱਲ ਆ, ਵਧੀਆ ਗੱਲ ਆ। ਇਹ ਹੰਢੇ ਹਲਵਾਈ ਦੀ ਨਿਸ਼ਾਨੀ ਹੁੰਦੀ ਆ, ਹੈ ਨਾ।
ਆਲੇ ਦਾ ਆਉਂਦੇ ਸਵੇਰੇ ਸਾਰਾ ਰੈਡੀ ਕਰਤਾ।
ਹਾਂ, ਵਧੀਆ ਗੱਲ ਆ।
ਛੋਲੇ ਆ ਉਧਰ ਰੱਖ, ਦਾਲ ਦਾ ਜ਼ਿਆਦਾ ਜ਼ਰੂਰੀ ਹੁੰਦਾ।
ਕਈ ਤਾਂ ਹਲਵਾਈ ਜਿੱਦਾਂ ਕਹ ਲਓ ਨੇ ਢੀਠ ਜਿਹੇ ਹੁੰਦੇ, ਹਿਲਦੇ ਜੁਲਦੇ ਰਹਿੰਦੇ ਆ।
ਦਾਲ ਦਾ ਜ਼ਰੂਰੀ ਹੁੰਦਾ।
ਹਾਂ।
ਸਬਜ਼ੀ ਦੇ ਤੜਕੇ ਲੱਗ ਗਈ ਹੁਣ।
ਹਾਂ, ਦਾਲ ਵੀ ਟਾਈਮ ਨਾਲ ਬਣਨੀ ਚਾਹੀਦੀ ਹੈ, ਤੇ ਗੱਲ ਸਹੀ ਆ। ਮੁੰਡਾ ਸਿਆਣਾ ਹੈ ਬਈ। ਇਹ ਹਲਵਾਈ ਹੈ ਜੀ ਆਪਣੇ, ਜਿੱਦਾਂ ਕਹਿ ਲਓ ਗੁਆਂਢੀ ਆਪਣੇ, ਬਹੁਤ ਵਧੀਆ ਆ ਹਲਵਾਈ ਤੇ ਬਹੁਤ ਚੀਜ਼ਾਂ ਵਧੀਆ ਬਣਾਉਂਦਾ ਆ। ਤੇ ਪਿਛਲੇ ਸਾਲ ਸੀਗਾ ਪੀਰਾਂ ਦੀ ਜਗ੍ਹਾ ਤੇ, ਪਿਛਲੇ ਸਾਲ ਹੁੰਦਾ ਮਤਲਬ ਹੋਇਆ ਸੀਗਾ ਬਾਬੇ ਪਿੱਪਲੀ ਵਾਲੇ ਦਾ ਮੇਲਾ, ਉੱਥੇ ਵੀ ਸੀ ਪ੍ਰੋਗਰਾਮ, ਛੋਲੇ ਪੂੜੀਆਂ ਦਾ ਲੰਗਰ ਸੀਗਾ ਤੇ ਇਹਨੇ ਬਹੁਤ ਟੇਸਟੀ ਬਣਾਇਆ, ਬਹੁਤ ਵਧੀਆ ਬਣਾਇਆ ਤੇ ਬਹੁਤ ਵਧੀਆ ਨਾਈਸ ਮੁੰਡਾ ਆ, ਆਪਣੇ ਗੁਆਂਢੀ ਆ। ਚੱਲਦੇ ਹਾਂ ਹੁਣ ਘਰ ਨੂੰ ਤੇ ਦੇਖਦੇ ਹਾਂ ਹੁਣ। ਦੇਖਦੀ ਪਈ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ? ਹੋਰ ਸਿਹਤਾਂ ਕਿੱਦਾਂ? ਠੀਕ ਹੈ, ਠੀਕ ਹੈ। ਨਾਲ ਹੈਲਪ ਕਰਾਉਂਗੇ ਆਪਣੇ ਮੁੰਡੇ ਦਾ ਨਾ ਹੁਣ। ਇਹ ਠੀਕ ਹੈ ਭਾਜੀ, ਇਹ ਪਿਓ ਪੁੱਤ ਇਕੱਠੇ ਹਲਵਾਈ ਰਲ ਕੇ ਕੰਮ ਕਰਦੇ ਆ ਹਲਵਾਈ ਦਾ ਤੇ ਬਹੁਤ ਵਧੀਆ ਆ। ਤੇ ਭਾਜੀ ਹੁਣੀ ਪਾਠ ਬਹੁਤ ਸੋਹਣਾ ਕਰਦੇ ਆ। ਪਾਠ ਏਦਾਂ ਕੱਲਾ ਕੱਲਾ ਸ਼ਬਦ ਸਮਝ ਲੱਗਦੀ ਆ ਪਾਠ ਦੀ। ਤੇ ਹੁਣ ਆਉਣਗੇ ਪਿਓ ਪੁੱਤ, ਇਕੱਠੇ ਕੰਮ ਕਾਰ ਕਰਨਗੇ। ਹਾਂ, ਤੂੰ ਬੈਠੀ ਆ, ਤੂੰ ਮੈਨੂੰ ਉਡੀਕੀ ਜਾਂਦੀ ਆ ਹਲੇ ਦੀ ਅਜੇ ਮੇਰੀ ਵੇਟ 'ਚ ਬੈਠੀ। ਹਾਏ, ਆ ਗਈ ਹੁਣ ਮੈਂ। ਚੱਲ ਚਲੀਏ ਘਰ ਨੂੰ ਆਪਾਂ, ਸਮਾਨ ਲੈ ਕੇ ਆਈਏ। ਮੇਰੀ ਬਾਡੀਗਾਰਡ ਬੋਲਦੀ ਨਹੀਂ। ਨਾਲ ਨਾਲ ਰਹਿਣਾ ਮੇਰੇ। ਆ ਚਲੀਏ ਆਪਾਂ। ਚੱਲ ਆ ਜਾ। ਪ੍ਰਸ਼ਾਦ ਲੱਭਦੀ ਆ ਮੇਰੇ ਤੋਂ। ਚੱਲ ਚੱਲ, ਮੇਰੇ ਅੱਗੇ ਅੱਗੇ ਚੱਲ ਤੂੰ। ਚੱਲੀਏ ਆਪਾਂ, ਗਰਲਾਲ ਨੂੰ ਲੈ ਕੇ ਆਈਏ ਆਪਾਂ, ਆ ਜਾ।
ਚੱਲ ਚੱਲ। ਇਹਨੂੰ ਜ਼ਿਆਦਾ ਫਿਕਰ ਆ ਸੇਵਾ ਕਰਨ ਦਾ। ਆ ਜਾ, ਆ ਜਾ ਸਿਟੀ, ਆ ਜਾ। ਆ ਜਾ, ਹਾਂ ਨਾ ਕੰਮ ਕਰ, ਇੱਧਰ ਆ ਜਾ। ਦੇਖੋ ਰਸਤਾ, ਚੜ੍ਹਾਈ ਚੜ੍ਹਨਾ ਪੈਂਦਾ ਤਾਂਹ ਨੂੰ ਗੁਰੂ ਘਰ ਜਾਣ ਨੂੰ। ਤੇ ਸਾਡੇ ਘਰ ਥੋੜ੍ਹੇ ਨੀਵੇਂ ਪੈ ਜਾਂਦੇ ਆ ਤੇ ਗੁਰਦੁਆਰਾ ਸਾਹਿਬ ਥੋੜ੍ਹਾ ਉੱਚਾ, ਤਾਂ ਹੋਰ ਹਜੇ ਚੜ੍ਹਾਈ ਚੜ੍ਹਦੀ ਆ ਤਾਂਹ ਨੂੰ। ਤੇ ਆਹ ਦੇਖੋ ਚੜ੍ਹਾਈ। ਹਾਂ, ਕਿੱਦਾਂ ਪ੍ਰੀਤ, ਕੀ ਹਾਲ ਆ? ਚੜ੍ਹਾਈ ਚੜ੍ਹਦੀ ਤਾਂਹ ਨੂੰ ਤੇ ਉਤਰਾਈ ਆ ਜਾਂਦੀ ਐ ਇਹਨੂੰ। ਅੱਜ ਤੁਹਾਨੂੰ ਸਾਰੀਆਂ ਗਲੀਆਂ ਦਾ ਟੂਰ ਕਰਾ ਦੇਣਾ। ਆਹ ਦੇਖੋ ਵੱਡਾ ਰਾਹ, ਬਾਬਾ ਹਰੀਗੜ੍ਹ ਦੀ ਜਗ੍ਹਾ। ਤੇ ਆਪਣੀ ਗਲੀ ਆ ਗਈ ਘਰ ਜਾਣ ਨੂੰ। ਚੱਲ ਚੱਲ। ਦੱਸੋ, ਫੌਜਾਂ ਨਾਲ ਹੀ ਆ ਮੇਰੇ। ਚੱਲ ਚੱਲ। ਬੈਠੇ ਆ ਭੈਣ ਜੀ, ਪਿਆਸ ਲੱਗ ਗਈ ਤੈਨੂੰ ਨਾ ਹੁਣ। ਚੱਲ ਫਿਰ ਹੁਣ।